ਨਗਰ ਕੌਂਸਲ ਦੀਆਂ ਚੋਣਾਂ ਦਾ ਚੋਣ ਪ੍ਰਚਾਰ ਸਾਰੀਆਂ ਹੀ ਪਾਰਟੀਆਂ ਵੱਲੋਂ ਜਿਹੜਾ ਜ਼ੋਰਾਂ ਤੇ ਹੈ, ਤੇ ਅਸੀਂ ਇਸ ਵੇਲੇ ਬੀਜੇਪੀ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡੋਰ ਟੂ ਡੋਰ ਦੀਆਂ ਤਸਵੀਰਾਂ ਵੀ ਤੁਸੀਂ ਵੇਖ ਰਹੇ ਹੋਵੋਗੇ ਅਤੇ ਮੀਟਿੰਗ ਦੀਆਂ ਤਸਵੀਰਾਂ ਵੀ ਵੇਖ ਰਹੇ ਹੋਵੋਗੇ, ਤੇ ਕੀ ਉਹ ਲੋਕਾਂ ਨੂੰ ਪੱਚੀ ਵਾਰਡਾਂ ਦੇ ਵਿੱਚ ਚੈਨਲ ਦੇ ਮਾਧਿਅਮ ਰਾਹੀਂ ਵੀ ਸੰਦੇਸ਼ ਦੇਣਾ ਚਾਹੁੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਖੜੇ ਨੇ ਉਮੀਦਵਾਰ, ਤਾਂ ਉਹਨਾਂ ਦੇ ਲਈ ਜਿਹੜਾ ਹੈ ਚੋਣ ਪ੍ਰਚਾਰ ਉਹਨਾਂ ਵੱਲੋਂ ਕੀਤਾ ਗਿਆ ਹੈ। ਵੋਟ ਤੇ ਸਪੋਰਟ ਦੀ ਜਿਹੜੀ ਆ ਸ਼ਹਿਰ ਵਾਸੀਆਂ ਤੋਂ ਜਿਹੜੀ ਆ ਵਾਰਡਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਤੇ ਕਿਵੇਂ ਦਾ ਹੁੰਗਾਰਾ ਵੀ ਲੋਕਾਂ ਵੱਲੋਂ ਮਿਲ ਰਿਹਾ, ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਸਰ, ਕਿਵੇਂ ਦੀ ਕੰਪੇਨ ਚੱਲ ਰਹੀ ਹੈ ਪੱਚੀ ਵਾਰਡਾਂ ਦੇ ਵਿੱਚ, ਤਾਂ ਲੋਕਾਂ ਵੱਲੋਂ ਕਿਹੋ ਜਿਹਾ ਹੁੰਗਾਰਾ ਵੀ ਮਿਲ ਰਿਹਾ ਹੈ?
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਮੁੱਚੇ ਤਰਨਤਾਰਨ ਸ਼ਹਿਰ ਵਾਸੀਆਂ ਦਾ ਕਿ ਜਿਸ ਦਿਨ ਦਾ ਇਹ ਚੋਣ ਬਿਗਲ ਵੱਜਿਆ ਹੋਇਆ, ਚਾਹੇ ਨਾਮਜ਼ਦਗੀਆਂ ਦੀ ਗੱਲ ਕਰ ਲਈਏ, ਚਾਹੇ ਜਿਸ ਦਿਨ ਕਾਗਜ਼ਾਂ ਦੀ ਪੜਤਾਲ ਹੋਣੀ ਸੀ ਉਸ ਦਿਨ ਦੀ ਗੱਲ ਕਰ ਲਈਏ, ਸਮੁੱਚੇ ਤਰਨਤਾਰਨ ਵੈਸਟ ਵਾਸੀਆਂ ਨੇ ਭਰਪੂਰ ਭਾਰਤੀ ਜਨਤਾ ਪਾਰਟੀ ਨੂੰ ਹੰਗਾਰਾ ਦਿੱਤਾ।
ਜੀ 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 ਜੀ
ਸੱਤਾਧਾਰ ਆਮ ਆਦਮੀ ਪਾਰਟੀ ਨੇ ਨਾਮਜ਼ਦਗੀਆਂ ਵਾਲੇ ਦਿਨ ਵੀ ਪੂਰੀ ਗੁੰਡਾਗਰਦੀ ਕੀਤੀ, ਫਾਈਲਾਂ ਪਾੜੀਆਂ। ਜਿਸ ਦਿਨ ਪੜਤਾਲ ਹੋਣੀ ਸੀ ਉਸ ਦਿਨ ਵੀ ਕੋਸ਼ਿਸ਼ ਕੀਤੀ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦੀਆਂ ਜਿਹੜੀਆਂ ਨਾਮਜ਼ਦਗੀਆਂ ਉਹ ਰੱਦ ਕਰਵਾਈਏ, ਪਰ ਸਮੁੱਚੇ ਤਰਨਤਾਰਨ ਸ਼ਹਿਰ ਦੇ ਵਾਸੀਆਂ ਦਾ ਪਿਆਰ ਵੇਖ ਕੇ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਸੈਂਕੜਿਆਂ ਦੀ ਗਿਣਤੀ 'ਚ ਲੋਕ ਜਿਹੜੇ ਉਹ ਲਗਾਤਾਰ ਇਕੱਤਰ ਹੁੰਦੇ ਜਾ ਰਹੇ ਸੀ। ਤੇ ਉਸ ਤੋਂ ਇਹ ਕਲੀਅਰ ਹੈ ਕਿ ਲੋਕਾਂ ਨੇ ਹੁਣ ਮਨ ਬਣਾ ਲਿਆ ਹੈ ਕਿ ਇਸ ਵਾਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਜਿਹੜੇ ਉਹ ਐਮਸੀ ਸਾਹਿਬਾਨ ਜਿਤਾ ਕੇ ਜਿਹੜਾ ਉਹ ਪ੍ਰਧਾਨ ਬਣਾਉਣਾ, ਤਾਂ ਕਿ ਪਿਛਲੇ ਸਮੇਂ ਦੇ ਜਿਹੜੇ ਰੁਕੇ ਕੰਮ ਆ, ਵਿਕਾਸ ਦੇ ਕੰਮ ਆ, ਨਸ਼ਾ, ਗੈਂਗਸਟਰ, ਫਿਰੌਤੀਆਂ ਮੰਗਣ ਵਾਲੇ ਲੋਕ ਨੇ, ਇੱਕੋ ਇੱਕ ਪਾਰਟੀ ਆ, ਲੋਕਾਂ ਦੇ ਦਿਲ 'ਚ ਵਿਸ਼ਵਾਸ ਹੈ ਕਿ ਸਿਰਫ ਤੇ ਸਿਰਫ ਜੇ ਇਹਨਾਂ ਸਮੱਸਿਆ ਦਾ ਹੱਲ ਕਰ ਸਕਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਕਰ ਸਕਦੀ।
ਪ੍ਰਧਾਨ ਜੀ, ਸੱਤਾ ਧਿਰ ਕਹਿੰਦੀ ਹੈ ਕਿ ਅਸੀਂ ਇਸ ਵਾਰ ਨਿਰੋਲ ਤਰੀਕੇ ਨਾਲ ਜਿਹੜੇ ਆ ਉਹ ਚੋਣਾਂ ਕਰਵਾਉਣ ਜਾ ਰਹੇ ਹਾਂ, ਕਿਉਂਕਿ ਪਿਛਲੇ ਕਾਂਗਰਸ ਦੇ ਕਾਰਜਕਾਲ ਦੌਰਾਨ ਵੀ ਨਗਰ ਕੌਂਸਲ ਦੀਆਂ ਚੋਣਾਂ ਨਹੀਂ ਹੋਈਆਂ। ਪਰ ਉੱਥੇ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪੋਸਟਰ ਆ ਉਸ ਨੂੰ ਜਿਹੜਾ ਖਿੱਚਿਆ ਗਿਆ ਹੈ, ਉਸ ਨੂੰ ਸੁੱਟਿਆ ਗਿਆ ਹੈ। ਲੱਗੇ ਹੋਏ ਪੋਸਟਰ ਨੂੰ ਕਿਵੇਂ ਵੇਖਦੇ ਹੋ?
ਇਹ ਸੱਤਾਧਰ ਦੇ ਲੋਕ ਆਮ ਆਦਮੀ ਪਾਰਟੀ ਦੇ ਕਹਿੰਦੇ ਕੁਝ ਨੇ ਤੇ ਕਰਦੇ ਕੁਝ ਨੇ। ਇਹ ਕਹਿੰਦੇ ਕਿ ਅਸੀਂ ਨਾਰਮਲ ਜਿਹੜੀ ਇਲੈਕਸ਼ਨ ਕਰਵਾਉਣ ਦੇ ਚੱਕਰ 'ਚ ਤੁਹਾਡੇ ਸਾਹਮਣੇ ਜਿਸ ਦਿਨ ਨਾਮਜ਼ਦਗੀ ਹੋਣੀਆਂ ਸੀ ਰੱਜ ਕੇ ਗੁੰਡਾਗਰਦੀ ਹੋਈ, ਫਾਈਲਾਂ ਪਾੜੀਆਂ ਗਈਆਂ, ਪੂਰੀ ਕੋਸ਼ਿਸ਼ ਕੀਤੀ ਇਹਨਾਂ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਨਾਮਜ਼ਦਗੀ ਪੱਤਰ ਨਾ ਦਾਖਲ ਕਰਵਾਉਣ ਦੀ।
ਜੀ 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 ਜੀ
ਜਿਸ ਦਿਨ ਪੜਤਾਲ ਸੀ, ਉਸ ਦਿਨ ਵੀ ਇਹਨਾਂ ਲੋਕਾਂ ਨੇ ਪੂਰੀ ਕੋਸ਼ਿਸ਼ ਕੀਤੀ ਕਿ ਹੁਣ ਨਾਮਜ਼ਦਗੀਆਂ ਤੇ ਇਹਨਾਂ ਦੀਆਂ ਜਮ੍ਹਾਂ ਹੋ ਚੁੱਕੀਆਂ ਨੇ ਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੜਤਾਲ ਦੇ ਦੌਰਾਨ ਕੋਈ ਆਬਜੈਕਸ਼ਨ ਲਾ ਕੇ ਇਹਨਾਂ ਦੇ ਕਾਗਜ਼ ਰਿਜੈਕਟ ਕੀਤੇ ਜਾਣ।
ਜੀ।
ਇਹ ਜਿਹੜੀ ਸੱਤਾਧਾਰ ਪਾਰਟੀ ਆ, ਇਹ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਹੈ।
ਜੀ।
ਇਹਨਾਂ ਦੀ ਪਿਛਲੇ ਸਮੇਂ ਤੋਂ ਹੀ ਤੁਸੀਂ ਲਾ ਲਓ, ਚਾਹੇ ਪੰਚਾਇਤੀ ਇਲੈਕਸ਼ਨਾਂ ਲਾ ਲਓ, ਚਾਹੇ ਨਗਰ ਕੌਂਸਲ ਦੀਆਂ ਇਲੈਕਸ਼ਨਾਂ ਲਾ ਲਓ, ਇਹਨਾਂ ਲੋਕਾਂ ਨੇ ਕੋਈ ਲੋਕਤੰਤਰ ਨਾਂ ਦੀ ਚੀਜ਼ ਜਿਹੜੀ ਉਹ ਟੋਟਲੀ ਖਤਮ ਕਰ ਦਿੱਤੀ ਹੈ। ਪੂਰੀਆਂ ਰੱਜ ਕੇ ਲੋਕ ਧੱਜੀਆਂ ਉਡਾ ਰਹੇ ਨੇ, ਪਰ ਭਾਰਤੀ ਜਨਤਾ ਪਾਰਟੀ ਦੇ ਤਰਨਤਾਰਨ ਵਾਸੀਆਂ ਦੇ ਵਰਕਰਾਂ ਦੇ ਅੱਗੇ ਜਿਹੜਾ ਵਾ ਇਹਨਾਂ ਨੂੰ ਹਰੇਕ ਜਗ੍ਹਾ ਤੇ ਝੁਕਣਾ ਪੈ ਰਿਹਾ, ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਹੈ ਕਿ ਜੋ ਸਾਡਾ ਦਿੱਲੀ ਦੇ ਵਿੱਚ ਹਾਲ ਹੋਇਆ, ਉਹ ਹੁਣ ਤਰਨਤਾਰਨ ਸ਼ਹਿਰ ਨਗਰ ਕੌਂਸਲ ਦੇ ਵਿੱਚ ਵੀ ਲੋਕ ਝਾੜੂ ਦਾ ਉਹ ਤੀਲਾ ਤੀਲਾ ਕਰਨ ਨੂੰ ਤਿਆਰ ਬੈਠੇ।
ਡੋਰ ਟੂ ਡੋਰ ਤੁਸੀਂ ਕਰ ਰਹੇ ਹੋ, ਕੀ ਫਿਰ ਲੋਕਾਂ ਨੇ ਕੋਈ ਮੁਸ਼ਕਲ ਵੀ ਦੱਸੀ ਹੈ? ਨਗਰ ਕੌਂਸਲ ਦੇ ਜਿਹੜੇ ਹੁਣ ਛਪੰਜਾ ਹਜ਼ਾਰ ਵੋਟਰ ਨੇ ਜਿਹੜੇ ਦੋ ਤਰੀਕ ਨੂੰ ਵੋਟ ਪਾਉਣ ਜਾ ਰਹੇ ਨੇ, ਤਾਂ ਵਾਰਡਾਂ ਦੇ ਵਿੱਚ ਜਦੋਂ ਲੋਕਾਂ ਨੂੰ ਤੁਸੀਂ ਮਿਲੇ, ਕੋਈ ਮੁਸ਼ਕਲਾਂ ਵੀ ਦੱਸੀਆਂ ਵੀ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਵਾ ਉਹ ਤਿੰਨ ਸਾਲ ਸਰਕਾਰ ਦੇ ਬੀਤ ਜਾਣ ਦੇ ਬਾਵਜੂਦ ਵੀ ਲੋਕਾਂ ਨੂੰ ਆ ਰਹੀਆਂ ਨੇ ਨਗਰ ਕੌਂਸਲ ਦੇ ਵਿੱਚ, ਕੂੜੇ ਨੂੰ ਲੈ ਕੇ, ਡੰਪ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਸਮੁੱਚੇ ਤਰਨਤਾਰਨ ਸ਼ਹਿਰ ਵਾਸੀਆਂ ਨੂੰ ਅਪੀਲ ਕਰ ਰਿਹਾ ਕਿ ਜਦੋਂ ਮੈਂ ਡੋਰ ਟੂ ਜਾ ਰਿਹਾ, ਵੱਖ-ਵੱਖ ਵਾਰਡਾਂ 'ਚ ਜਾ ਰਿਹਾ ਤੇ ਲੋਕਾਂ ਦੇ ਜਿਹੜੇ ਹਿਰਦੇ ਉਹ ਵਲੂੰਧਰੇ ਪਏ ਨੇ, ਅੱਕ ਚੁੱਕੇ ਨੇ ਸਮੇਂ-ਸਮੇਂ ਦੀਆਂ ਸਰਕਾਰਾਂ ਤੋਂ। ਉਹਨਾਂ ਲੋਕਾਂ ਦੇ ਦਿਲਾਂ 'ਚ ਇੱਕ ਆਸ ਦੀ ਕਿਰਨ ਕਿ ਜੇ ਪਿਛਲੇ ਸਮੇਂ ਦੇ ਚਾਹੇ ਕੂੜੇ ਦੇ ਡੰਪ ਦੀ ਗੱਲ ਕਰ ਲਓ, ਚਾਹੇ ਪਾਣੀ ਦੀ ਸਮੱਸਿਆ ਦੀ ਗੱਲ ਕਰ ਲਓ, ਚਾਹੇ ਸੀਵਰੇਜ ਦੀ ਗੱਲ ਕਰ ਲਓ, ਚਾਹੇ ਰੋਈ ਦੀ ਖਲਾਈ ਦੀ ਗੱਲ ਕਰ ਲਓ, ਮੈਂ ਕਿਹੜੇ-ਕਿਹੜੇ ਮੁੱਦੇ ਦੱਸਾਂ, ਹਰੇਕ ਮੁੱਦੇ ਦੇ ਵਿੱਚ ਉਹਨਾਂ ਦਾ ਦਰਦ ਝਲਕਦਾ ਹੈ ਤੇ ਉਹਦੇ ਨਾਲ ਆਸ ਦੀ ਕਿਰਨ ਵੀ ਝਲਕਦੀ ਹੈ ਉਹਨਾਂ ਨੂੰ। ਇੱਕ ਉਹਨਾਂ ਦੇ ਦਿਲ 'ਚ ਚਾਅ ਵੀ ਹੈ ਕਿ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਆਪਣੇ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਨਗਰ ਕੌਂਸਲ ਤਰਨਤਾਰਨ 'ਚ ਇਲੈਕਸ਼ਨ ਲੜਨ ਜਾ ਰਹੀ ਹੈ ਤੇ ਲੋਕ ਵਿਸ਼ਵਾਸ ਵੀ ਜਤਾ ਰਹੇ ਨੇ। ਤੇ ਮੈਂ ਸਮੁੱਚੇ ਨਗਰ ਨਿਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਅਪੀਲ ਕਰਦਾ ਕਿ ਤਕੜੇ ਹੋ ਕੇ ਘਰ ਘਰ ਕਮਲ ਦੇ ਫੁੱਲ ਦਾ ਝੰਡਾ ਜਿਹੜਾ ਤੁਸੀਂ ਖਿਲਾ ਦਿਓ। ਜਿਸ ਦਿਨ ਦੋ ਮਾਰਚ ਨੂੰ ਵੋਟਾਂ ਹੋਣੀਆਂ ਨੇ, ਇੱਕ ਇੱਕ ਵੋਟ ਜਿਹੜੀ ਉਹ ਕਮਲ ਦੇ ਫੁੱਲ ਤੇ ਪਾ ਕੇ ਤੁਸੀਂ ਆਪਣੀ ਜ਼ਿੰਮੇਵਾਰੀ ਨਿਭਾ ਦਿਓ। ਉਸ ਤੋਂ ਬਾਅਦ ਆ ਭਾਰਤੀ ਭਾਰਤੀ ਜਨਤਾ ਪਾਰਟੀ ਦੀ ਜ਼ਿੰਮੇਵਾਰੀ, ਜਿਹੜੀਆਂ ਜਿਹੜੀਆਂ ਵੀ ਸਮੱਸਿਆਵਾਂ ਨੇ, ਚਾਹੇ ਨਸ਼ਾ, ਗੈਂਗਸਟਰ, ਫਿਰੌਤੀਆਂ, ਸੀਵਰੇਜ ਆ, ਪਾਣੀ ਦਾ, ਚਾਹੇ ਹਸਪਤਾਲਾਂ ਦੇ ਵਿੱਚ ਆਮ ਲੋਕ, ਗਰੀਬ ਲੋਕਾਂ ਦੀ ਖੱਜਲ ਖੁਆਰੀ ਦਾ, ਜਿਹੜੀਆਂ ਵੀ ਸਮੱਸਿਆਵਾਂ ਨੇ, ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਜਿਹੜੀ ਕਹਿਣੀ ਕਰਨੀ ਦੀ ਪੱਕੀ ਹੈ। ਜਿਹੜੀਆਂ ਵੀ ਸਮੱਸਿਆਵਾਂ ਨੇ ਉਹ ਪਹਿਲ ਦੇ ਆਧਾਰ ਦੇ ਉੱਤੇ ਆਪਾਂ ਹੱਲ ਕਰਾਂਗੇ।
ਪੱਚੀ ਦੀਆਂ ਪੱਚੀ ਟਿਕਟਾਂ ਜਿਹੜੀਆਂ ਨੇ ਉਹ ਆਮ ਘਰਾਂ ਦੇ ਵਿੱਚ ਦਿੱਤੀਆਂ ਗਈਆਂ ਭਾਰਤੀ ਜਨਤਾ ਪਾਰਟੀ ਵੱਲੋਂ, ਇਹ ਵੀ ਪਹਿਲੀ ਵਾਰ ਵੇਖਣ ਨੂੰ ਮਿਲਿਆ, ਤੁਹਾਡੇ ਵਰਕਰਾਂ ਦਾ ਕਹਿਣਾ। ਕਿਵੇਂ ਵੇਖਦੇ ਹੋ ਕਿ ਪੱਚੀ ਦੀਆਂ ਪੱਚੀ ਟਿਕਟਾਂ ਆਮ ਘਰਾਂ ਦੇ ਵਿੱਚ ਗਈਆਂ ਨੇ, ਤਾਂ ਵਰਕਰ ਕੀ ਹੁਣ ਤਾਂ ਲੋਕ ਵੀ ਕਈ ਕਹਿਣ ਲੱਗ ਗਏ ਕਿ ਆਮ ਆਦਮੀ ਪਾਰਟੀ ਆਮ ਆਦਮੀ ਨਹੀਂ, ਅਸਲ ਦੇ ਵਿੱਚ ਤਾਂ ਆਮ ਲੋਕਾਂ ਨੂੰ ਤਾਂ ਬੀਜੇਪੀ ਟਿਕਟ ਦੇ ਰਹੀ, ਕਿਵੇਂ ਵੇਖਦੇ ਹੋ ਜੀ?
ਭਾਰਤੀ ਜਨਤਾ ਪਾਰਟੀ ਇੱਕ ਕੇਡਰ ਬੇਸ ਪਾਰਟੀ ਹੈ। ਜਿਹੜਾ ਵੀ ਵਰਕਰ ਪਾਰਟੀ ਦੀ ਸੰਗਠਨ ਦੀ ਮਰਿਆਦਾ ਤੇ ਅਨੁਸ਼ਾਸਨ 'ਚ ਰਹਿ ਕੇ ਕੰਮ ਕਰਦਾ ਹੈ, ਗਰਾਊਂਡ ਤੇ ਕੰਮ ਕਰਦਾ, ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਹੁੰਦਾ।
ਜੀ
ਭਾਰਤੀ ਜਨਤਾ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜੀ ਵਰਕਰ ਦਾ ਮੁੱਲ ਪਾਉਂਦੀ ਹੈ। ਇਸੇ ਲੜੀ ਦੇ ਤਹਿਤ ਤੁਹਾਡੇ ਸਾਹਮਣੇ ਹੀ ਹੈ, ਜੇ ਸਮੁੱਚੀ ਸੀਨੀਅਰ ਲੀਡਰਸ਼ਿਪ ਨੇ, ਪ੍ਰਦੇਸ਼ ਦੀ ਲੀਡਰਸ਼ਿਪ ਨੇ ਫੈਸਲਾ ਲਿਆ ਤਾਂ ਉਹ ਆਮ ਪਰਿਵਾਰਾਂ ਦੇ ਲੋਕ ਨੇ
ਜੀ
ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰਦੇ ਨੇ, ਜਿਨ੍ਹਾਂ ਨੂੰ ਅੱਧੀ ਰਾਤ ਲੋਕਾਂ ਨੂੰ ਪਤਾ ਕਿ ਅਸੀਂ ਇਹਨਾਂ ਨੂੰ ਉਠਾ ਸਕਦੇ ਹਾਂ, ਇਹ ਸਾਡੇ ਨਾਲ ਚੱਲ ਸਕਦੇ ਨੇ। ਭਾਰਤੀ ਜਨਤਾ ਪਾਰਟੀ ਨੇ ਉਹਨਾਂ ਵਰਕਰਾਂ ਨੂੰ ਮਾਣ ਦਿੱਤਾ ਤੇ ਵਰਕਰਾਂ ਦੇ ਦਿਲਾਂ 'ਚ ਵੀ ਖੁਸ਼ੀ ਹੈ ਕਿ ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹਨਾਂ ਕਰਕੇ ਦਿਖਾਇਆ। ਤੁਹਾਡੇ ਸਾਹਮਣੇ ਆ, ਨਗਰ ਨਿਵਾਸੀ, ਤਰਨਤਾਰਨ ਸ਼ਹਿਰ ਵਾਸੀ ਕਹਿਣੀ ਕਰਨੀ ਦੇ ਪੱਕੇ ਨੇ, ਵੱਡੇ ਮੁਹੱਬਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਫਤਵਾ ਦੇਣਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਪ੍ਰਧਾਨ ਜੀ ਤੁਹਾਡਾ।
ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੁਸੀਂ ਹਮੇਸ਼ਾ ਹੀ ਹੱਕ ਸੱਚ ਦੀ ਆਵਾਜ਼ ਨੂੰ ਤੁਸੀਂ ਬੁਲੰਦ ਕੀਤਾ।
ਜੀ
ਤੁਹਾਡਾ ਵੀ ਸਰਦਾਰ ਦਲਜੀਤ ਸਿੰਘ ਚੈਨਲ ਦੇ ਮਾਧਿਅਮ ਰਾਹੀਂ ਚੀਨਾ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਧੰਨਵਾਦ ਧੰਨਵਾਦ ਜੀ। ਤਾਂ ਤੁਸੀਂ ਬਣੇ ਰਹੋ ਸਾਡੇ ਨਾਲ, ਨਗਰ ਕੌਂਸਲ ਦੀਆਂ ਚੋਣਾਂ ਦੀ ਵੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।